ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਦਾ ਕਤਲ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉੱਥੋਂ ਹੀ ਚੱਕਿਆ?
ਉੱਥੋਂ ਗਏ ਸੀ। ਮੇਰੀ ਗੱਲ ਹੋਈ ਹੈ 5:30 ਵਜੇ, 6 ਵਜੇ ਤੱਕ ਘਰੇ ਪਹੁੰਚ ਜਾਂਦੇ ਸੀ ਅੱਗੇ ਤੇ ਆ ਹੀ ਰਹੇ ਸੀ ਘਰੇ। ਕਹਿੰਦਾ ਮੈਂ ਘਰੇ, ਕਹਿੰਦੇ ਘਰੇ ਆ ਰਿਹਾ, ਤੂੰ ਚਾਹ ਬਣਾ ਬਸ।
ਤੁਹਾਨੂੰ ਕੀ ਟਾਈਮ ਪਤਾ ਲੱਗਦਾ?
5:30 ਵਜੇ ਤਾਂ ਮੇਰੀ ਗੱਲ ਹੋਈ ਹੈ।
5:30।
6 ਵਜੇ ਤੱਕ ਮੈਂ ਉਡੀਕਿਆ, ਪਰ ਸਾਨੂੰ ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਮੈਂ ਇਹ ਉਮੀਦ ਕਰਦੀ ਹਾਂ ਕਿ ਭੋਗ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਜਲਦ ਤੋਂ ਜਲਦ, ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਵੈਲਿਡ ਧਾਰਾਵਾਂ ਲਾਈਆਂ ਜਾਣ 320 ਦੀਆਂ, 302 ਤੇ 120 ਬੀ ਦੀ।
ਕੋਈ ਐਮਪੀ, ਐਮਐਲਏ ਜਾਂ ਸਰਕਾਰ ਦਾ ਕੋਈ ਨੁਮਾਇੰਦਾ?
ਕੋਈ ਨਹੀਂ ਆਇਆ ਜੀ, ਸਭ ਗੁੰਗੇ ਬੋਲੇ ਹੋ ਚੁੱਕੇ ਹੈ, ਸਭ ਡੈਫ ਐਂਡ ਡਮ ਹੋ ਚੁੱਕੇ ਹੈ, ਕੋਈ ਨਹੀਂ ਆਇਆ ਇਨਸਾਫ।
ਦੇਖੋ, ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਪੰਜਾਬ ਦੇ ਮੁੱਖ ਮੰਤਰੀ ਨੇ ਖੜ੍ਹੀ ਕੀਤੀ ਹੈ, ਜਿਹੜੀ ਹਰ ਦੂਜੇ ਦਿਨ ਪੰਜਾਬ 'ਚ ਇੱਕ ਐਨਕਾਊਂਟਰ ਹੋ ਰਿਹਾ, ਪੁਲਿਸ ਵੱਲੋਂ ਕਤਲ ਕੀਤਾ ਜਾ ਰਿਹਾ। ਯੁੱਧ ਨਸ਼ਿਆਂ ਵਿਰੁੱਧ ਦੇ ਨਾਮ ਤੇ ਲਗਾਤਾਰ ਪੁਲਿਸ ਵੱਲੋਂ ਬੇਗੁਨਾਹ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਨਸ਼ਾ ਤਸਕਰਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ ਹੈਗਾ। ਤੋ ਉਸ ਮੁਹਿੰਮ ਦੇ ਤਹਿਤ ਹੀ ਪੰਜਾਬ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਤੋਂ ਬਾਅਦ ਸੰਘਰਸ਼ ਕਰਨ ਵਾਲੇ, ਸੰਘਰਸ਼ ਕਰਨ ਦਾ ਲੋਕਾਂ 'ਚ ਕਣ ਪੈਦਾ ਹੋਇਆ ਸੀ ਵੀ ਗਲਤ ਦਾ ਵਿਰੋਧ ਕਰਨ ਦਾ, ਉਹਦੇ ਖਿਲਾਫ ਜਿਹੜਾ ਲੋਕਾਂ 'ਚ ਇੱਕ ਚੇਤਨਾ ਪੈਦਾ ਹੋਈ ਹੈ, ਉਹਨੂੰ ਖੁੰਢੀ ਕਰਨ ਦੇ ਲਈ ਹੀ ਪੰਜਾਬ ਸਰਕਾਰ ਲਗਾਤਾਰ ਇਸ ਤਰ੍ਹਾਂ ਦਾ ਜ਼ਬਰ ਢਾਹ ਰਹੀ ਹੈਗੀ ਆ। ਕਿਤੇ ਸੰਘਰਸ਼ੀਲ ਆਗੂਆਂ ਨੂੰ ਤੇ ਕਿਤੇ ਆਮ ਲੋਕਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ, ਉਹਦੇ ਤਹਿਤ ਹੀ ਗੋਨਿਆਣੇ ਦਾ ਜਿਹੜਾ ਬੇਕਸੂਰ ਮੁੰਡਾ ਸੀਗਾ, ਉਹ ਮਾਰਿਆ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਲਾਓ, ਹਾਏ ਲਾਓ। ਨਰਿੰਦਰਦੀਪ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਲੋਕਾਂ ਦੇ ਪੁੱਤ ਮਰਵਾਉਣ ਵਾਲੀ ਪੰਜਾਬ ਸਰਕਾਰ ਹਾਏ ਹਾਏ।
ਤਰੀਕ ਦੀ ਘਟਨਾ?
ਇਹ 23 ਮਈ ਦੀ ਹੈ ਜੀ।
ਤੇ ਕਿੱਥੋਂ ਜਿਹੜਾ ਅਰੈਸਟ ਕਿੱਥੋਂ ਕੀਤਾ ਗਿਆ?
ਇਹ ਡਿਊਟੀ ਗਏ ਸੀ ਜੀ ਸਵੇਰ।
ਕਿਹੜੀ ਜਗ੍ਹਾ, ਕਿਹੜੀ ਜਗ੍ਹਾ?
ਅਜੀਤ ਰੋਡ ਫਿਊਚਰ ਕੇਅਰ ਇੰਸਟੀਚਿਊਟ 'ਚ ਜੌਬ ਕਰਦੇ ਸੀ।
ਉੱਥੋਂ ਹੀ ਚੱਕਿਆ?
ਉੱਥੋਂ ਗਏ ਸੀ। ਮੇਰੀ ਗੱਲ ਹੋਈ ਹੈ 5:30 ਵਜੇ, 6 ਵਜੇ ਤੱਕ ਘਰੇ ਪਹੁੰਚ ਜਾਂਦੇ ਸੀ ਅੱਗੇ ਤੇ ਆ ਹੀ ਰਹੇ ਸੀ ਘਰੇ। ਕਹਿੰਦਾ ਮੈਂ ਘਰੇ, ਕਹਿੰਦੇ ਘਰੇ ਆ ਰਿਹਾ, ਤੂੰ ਚਾਹ ਬਣਾ ਬਸ।
ਤੁਹਾਨੂੰ ਕੀ ਟਾਈਮ ਪਤਾ ਲੱਗਦਾ?
5:30 ਵਜੇ ਤਾਂ ਮੇਰੀ ਗੱਲ ਹੋਈ ਹੈ।
5:30।
6 ਵਜੇ ਤੱਕ ਮੈਂ ਉਡੀਕਿਆ, ਪਰ ਸਾਨੂੰ ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਫਿਰ ਉਸ ਤੋਂ ਬਾਅਦ 8:30 ਵਜੇ ਇਨਫੋਰਮ ਕੀਤਾ ਗਿਆ ਸਾਨੂੰ ਕਿ ਗੱਡੀ ਲੱਗ ਗਈ, ਸਿਵਲ ਹਸਪੀਟਲ ਪਹੁੰਚੋ।
ਉਸ ਤੋਂ ਬਾਅਦ ਫਿਰ?
ਉੱਥੇ ਗਏ ਹਾਂ ਜੀ, ਡੈੱਡ ਸੀ।
ਤੁਹਾਨੂੰ ਕੋਈ ਨਹੀਂ, ਚੱਕਣ ਤੋਂ ਪਹਿਲਾਂ ਨਹੀਂ ਪਤਾ ਲੱਗਿਆ?
ਕੁਛ ਨਹੀਂ ਪਤਾ ਜੀ, ਫੋਨ ਹੀ ਬੰਦ ਸੀ ਜੀ, ਫੋਨ ਹੀ ਬੰਦ ਸੀ, ਕੁਛ ਨਹੀਂ ਪਤਾ। ਜੋ ਵੀ ਹੋਇਆ 5:30 ਤੋਂ 7:30 ਦੇ ਵਿੱਚ ਸਾਡੇ ਬਸ ਉਸੀ 2 ਘੰਟਿਆਂ ਦੇ ਵਿੱਚ ਹੀ ਕੁਛ ਹੋਇਆ ਜੀ।
ਇੱਕ ਦਿਨ ਦੇ ਵਿੱਚ ਵਿੱਚ ਇਹ 2 ਘੰਟੇ ਦੇ ਵਿੱਚ।
ਉਸੀ ਦੋ, ਕਿਉਂਕਿ ਡਾਕਟਰ ਦੇ ਅਕੋਰਡਿੰਗ 7:30 ਵਜੇ ਮੌਤ ਹੋ ਗਈ ਸੀ।
ਤੇ ਹੁਣ ਡੈੱਡ ਬੋਡੀ ਬਣੀ?
ਅਸੀਂ ਸੰਸਕਾਰ ਕਰਤਾ ਸੀ।
ਕਰ ਦਿੱਤਾ। ਹੁਣ ਕੀ ਮੰਗ ਕਰਦੇ?
ਅਸੀਂ ਜੋ ਵੀ ਜਿਨ੍ਹਾਂ ਨੇ ਵੀ ਇਹ ਕ੍ਰਾਈਮ ਕੀਤਾ, CA2 ਦੇ ਸਟਾਫ ਇਨਕਲੂਡਿੰਗ ਹੈੱਡ ਕਰਨਦੀਪ ਸਿੰਘ, ਉਹਨਾਂ ਨੂੰ ਅਰੈਸਟ ਚਾਹੀਦਾ ਸਾਨੂੰ ਤੇ ਪ੍ਰੋਪਰ ਉਹਨਾਂ ਦੇ ਧਾਰਾਵਾਂ ਲੱਗਣੀ ਚਾਹੀਦੀਆਂ। ਜੋ ਵੀ ਉਹਨਾਂ ਨੇ ਕੀਤਾ, 302 ਤਾਂ ਲੱਗਣੀ ਹੀ ਚਾਹੀਦੀ ਹੈ ਉਹਨਾਂ ਤੇ। ਕੱਲ੍ਹ ਹੈ ਜੀ, ਕੱਲ੍ਹ ਭੋਗ ਹੈ। ਮੈਂ ਇਹ ਉਮੀਦ ਕਰਦੀ ਹਾਂ ਕਿ ਭੋਗ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਜਲਦ ਤੋਂ ਜਲਦ, ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਵੈਲਿਡ ਧਾਰਾਵਾਂ ਲਾਈਆਂ ਜਾਣ 320 ਦੀਆਂ, 302 ਤੇ 120 ਬੀ ਦੀ।
ਕੋਈ ਐਮਪੀ, ਐਮਐਲਏ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਤੁਹਾਡੇ?
ਕੋਈ ਨਹੀਂ ਆਇਆ ਜੀ, ਸਭ ਗੁੰਗੇ ਬੋਲੇ ਹੋ ਚੁੱਕੇ ਹੈ, ਸਭ ਡੈਫ ਐਂਡ ਡਮ ਹੋ ਚੁੱਕੇ ਹੈ, ਕੋਈ ਨਹੀਂ ਆਇਆ ਇਨਸਾਫ ਲਈ, ਕੋਈ ਵੀ ਨਹੀਂ।
ਵੀਰ ਸਤਿ ਸ਼੍ਰੀ ਅਕਾਲ ਸਾਥੀਓ, ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਵੀਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜਿਹੜਾ ਅੱਜ ਗੋਨਿਆਣਾ ਮੰਡੀ ਬੰਦ ਸੀ ਤੇ ਪ੍ਰਸ਼ਾਸਨ ਦਾ, ਪੰਜਾਬ ਸਰਕਾਰ ਦਾ ਜਿਹੜਾ ਹੈਗਾ ਰੋਸ, ਮਤਲਬ ਇਹਦਾ ਵਿਰੋਧ ਕੀਤਾ ਗਿਆ ਲੋਕਾਂ ਦੇ ਵੱਲੋਂ। ਦਿਨ ਬ ਦਿਨ ਜਿਵੇਂ ਇਹ ਵਾਰਦਾਤਾਂ ਵਧੀ ਜਾਂਦੀਆਂ, ਗੋਰੇ ਮੱਤੇ ਨੂੰ ਲੈ ਲਓ, ਕਈ ਨਾ ਤਾਂ ਇਹ ਘਟਨਾਵਾਂ ਅੱਜ ਦੀ ਪਹਿਲੀ ਹੈ ਤੇ ਨਾ ਇਹ ਲਾਸਟ ਵਾਲੀ ਆ। ਕੋਈ ਮੁੰਡਾ ਐਨਕਾਊਂਟਰ ਕਰਤਾ, ਫੇਕ ਕਰਤਾ, ਕਿਸੇ ਨੂੰ ਕੁੱਟਤਾ, ਕਿਸੇ ਨੂੰ ਪਾੜਤਾ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਪੰਜਾਬ ਦੇ ਮੁੱਖ ਮੰਤਰੀ ਨੇ ਖੜ੍ਹੀ ਕੀਤੀ ਹੈ, ਜਿਹੜੀ ਹਰ ਦੂਜੇ ਦਿਨ ਪੰਜਾਬ 'ਚ ਇੱਕ ਐਨਕਾਊਂਟਰ ਹੋ ਰਿਹਾ, ਪੁਲਿਸ ਵੱਲੋਂ ਕਤਲ ਕੀਤਾ ਜਾ ਰਿਹਾ। ਯੁੱਧ ਨਸ਼ਿਆਂ ਵਿਰੁੱਧ ਦੇ ਨਾਮ ਤੇ ਲਗਾਤਾਰ ਪੁਲਿਸ ਵੱਲੋਂ ਬੇਗੁਨਾਹ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਨਸ਼ਾ ਤਸਕਰਾਂ ਨੂੰ ਕੁਛ ਨਹੀਂ ਕਿਹਾ ਜਾ ਰਿਹਾ ਹੈਗਾ। ਤੋ ਉਸ ਮੁਹਿੰਮ ਦੇ ਤਹਿਤ ਹੀ ਪੰਜਾਬ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਤੋਂ ਬਾਅਦ ਸੰਘਰਸ਼ ਕਰਨ ਵਾਲੇ, ਸੰਘਰਸ਼ ਕਰਨ ਦਾ ਲੋਕਾਂ 'ਚ ਕਣ ਪੈਦਾ ਹੋਇਆ ਸੀ ਵੀ ਗਲਤ ਦਾ ਵਿਰੋਧ ਕਰਨ ਦਾ, ਉਹਦੇ ਖਿਲਾਫ ਜਿਹੜਾ ਲੋਕਾਂ 'ਚ ਇੱਕ ਚੇਤਨਾ ਪੈਦਾ ਹੋਈ ਹੈ, ਉਹਨੂੰ ਖੁੰਡੀ ਕਰਨ ਦੇ ਲਈ ਹੀ ਪੰਜਾਬ ਸਰਕਾਰ ਲਗਾਤਾਰ ਇਸ ਤਰ੍ਹਾਂ ਦਾ ਜ਼ਬਰ ਢਾਹ ਰਹੀ ਹੈਗੀ ਆ। ਕਿਤੇ ਸੰਘਰਸ਼ੀਲ ਆਗੂਆਂ ਨੂੰ ਤੇ ਕਿਤੇ ਆਮ ਲੋਕਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ, ਉਹਦੇ ਤਹਿਤ ਹੀ ਗੋਨਿਆਣਾ ਦਾ ਜਿਹੜਾ ਬੇਕਸੂਰ ਮੁੰਡਾ ਸੀਗਾ ਉਹ ਮਾਰਿਆ ਗਿਆ।
ਬਾਈ ਜੀ ਉਹ ਟੀਚਰ ਸੀਗੇ, ਕਹਿੰਦੇ ਆਈਲੈਟਸ ਕਰਾ ਕੇ ਬਾਹਰ ਭੇਜ ਰਹੀ ਬੱਚਿਆਂ ਨੂੰ, ਕਿਹੜੇ ਆਧਾਰ ਤੇ ਉਹਨੂੰ ਚੱਕ ਰਹੀ ਹੈ ਪੁਲਿਸ?
ਦੇਖੋ, ਇਹ ਤਾਂ ਪੁਲਿਸ ਇਹਦਾ ਜਵਾਬ ਦੇ ਸਕਦੀ ਹੈ। ਪੁਲਿਸ ਦੇ ਕੋਲੇ ਅਜੇ ਤੱਕ ਕਹਿਣ ਨੂੰ ਕੁਛ ਨਹੀਂ ਕਿ ਉਹਨੇ ਇਸ ਮੁੰਡੇ ਨੂੰ ਕਿਉਂ ਮਾਰਿਆ। ਪੁਲਿਸ ਜਿਹੜੀ ਹੈਗੀ ਆ ਇੱਧਰੋਂ ਉੱਧਰੋਂ ਜਿਹੜੀਆਂ ਗੱਲਾਂ ਛੱਡ ਰਹੀ ਹੈ ਕਿ ਨਸ਼ਾ ਵੇਚਦਾ ਸੀ, ਉਹ ਕਰਦਾ ਸੀ। ਜੇ ਨਸ਼ਾ ਵੇਚਦਾ ਸੀ, ਉੱਤੇ ਕਤਲ ਦਾ, ਉਹ 'ਤੇ ਨਸ਼ਾ ਵੇਚਣ ਦਾ ਪਰਚਾ ਦਰਜ ਹੁੰਦਾ, ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ। ਪਰ ਉਹ ਇੱਕ ਕਾਬਲ ਅਧਿਆਪਕ ਸੀ ਔਰ ਪੁਲਿਸ ਜਿਹੜਾ ਕਹਿੰਦੀ ਸੀ ਵੀ 31 ਮਈ ਤੱਕ ਅਸੀਂ ਨਸ਼ਾ ਖਤਮ ਕਰਨਾ, ਪੰਜਾਬ ਸਰਕਾਰ ਨੇ ਕਿਹਾ, ਉਹਦੇ ਤਹਿਤ ਜਿਹੜੇ ਕੋਟੇ ਦਿੱਤੇ ਹੋਏ ਸੀ ਉਹਦੇ ਤਹਿਤ ਹੀ ਲਗਾਤਾਰ ਜਿਹੜਾ ਇਸ ਤਰ੍ਹਾਂ ਧੱਕੇ ਨਾਲ ਲੋਕਾਂ 'ਤੇ ਮਤਲਬ ਨਸ਼ੇ ਦੇ ਪਰਚੇ ਪਾਉਣੇ ਔਰ ਧੱਕੇ ਦੇ ਨਾਲ ਹੀ ਲੋਕਾਂ ਦੇ ਉੱਪਰ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਦਾ ਜ਼ਬਰ ਢਾਉਣਾ, ਇਹ ਉਹਦੇ ਤਹਿਤ ਹੀ ਕੀਤਾ ਗਿਆ। ਪੁਲਿਸ ਦੇ ਕੋਲੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਜਿਹੜੀ ਉਸ ਮੁੰਡੇ ਤੇ ਦੋਸ਼ ਲਾਇਆ ਜਾ ਸਕੇ।
ਬਾਈ ਜੀ ਜਿਵੇਂ ਵੱਡੇ ਮਗਰਮੱਛ ਆ ਉਹ ਇਹਨਾਂ ਨੂੰ ਦਿਸ ਨਹੀਂ ਰਹੇ ਤੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਖੱਜਲ ਖੁਆਰ ਤੇ ਉਹਨਾਂ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ?
ਦੇਖੋ, ਕਿਉਂਕਿ ਇਹ ਰਾਜ ਪ੍ਰਬੰਧ ਧਨਾਢ ਲੋਕਾਂ ਲਈ ਹੈ।
ਧਨਾਢ ਲੋਕਾਂ ਲਈ ਆ। ਇੱਥੋਂ ਦੀ ਪੁਲਿਸ, ਇੱਥੋਂ ਦੀਆਂ ਜੇਲ੍ਹਾਂ, ਕਚਹਿਰੀਆਂ, ਅਦਾਲਤਾਂ, ਸਭ ਕੁਝ ਧਨਾਢ ਲੋਕਾਂ ਦੀ ਸੇਵਾ ਲਈ, ਆਮ ਕਿਸਾਨ, ਮਜ਼ਦੂਰ, ਕਿਰਤੀ ਵਾਸਤੇ ਇੱਥੇ ਕੁਛ ਨਹੀਂਗਾ। ਉਹਨਾਂ ਨੂੰ ਜਦੋਂ ਆਪਣਾ ਹੱਕ ਲੈਣਾ ਪੈਂਦਾ ਤਾਂ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਹੈ। ਤੋ ਇਸੇ ਕਰਕੇ ਕਿਉਂਕਿ ਧਨਾਢ ਲੋਕਾਂ ਲਈ ਹੈਗੀ ਆ ਤੇ ਮਗਰਮੱਛ ਖੁਦ ਵੀ ਨਸ਼ੇ ਦਾ ਕੰਮ ਕਰਦੇ ਆ, ਖੁਦ ਪੈਸਾ ਕਮਾਉਂਦੇ ਆ, ਪੁਲਿਸ ਅਧਿਕਾਰੀਆਂ ਨੂੰ ਦਿੰਦੇ ਆ ਔਰ ਸਿਆਸਤਦਾਨਾਂ ਨੂੰ ਦਿੰਦੇ ਹੈਗੇ ਆ। ਇਸ ਕਰਕੇ ਰਾਜ ਹੀ ਮਗਰਮੱਛਾਂ ਦਾ, ਇਸ ਕਰਕੇ ਮਗਰਮੱਛਾਂ ਦੇ ਖਿਲਾਫ ਕੋਈ ਜਿਹੜਾ ਨਹੀਂ ਜਾਂਦਾ ਹੈ।
ਬਾਈ ਜੀ, ਇੱਕ ਉਹਨਾਂ ਦੇ ਪਰਿਵਾਰ ਦੇ ਨਾਲ ਮਿਸਿਜ਼ ਦੇ ਨਾਲ ਗੱਲ ਹੋਈ ਸੀ, ਉਹਦੇ ਨਾਲ ਐਮਪੀ ਐਮਐਲਏ ਕੋਈ ਸਾਡੀ ਜਿਵੇਂ ਕਿ ਸਾਰ ਨਹੀਂ ਲਈ ਆ ਕੇ। ਕਿਵੇਂ ਦੇਖਦੇ ਹੋ ਇਸ ਗੱਲ ਨੂੰ ਤੁਸੀਂ?
ਦੇਖੋ, ਇਹ ਵੋਟਾਂ ਦੇ ਦਿਨਾਂ 'ਚ ਤਾਂ ਭੱਜੇ ਆਉਂਦੇ ਹੈਗੇ।
ਜੀ।
ਇਹਨਾਂ ਦੇ ਦਿਨਾਂ 'ਚ ਵੋਟਾਂ ਦਾ ਕੋਈ ਮਾਹੌਲ ਨਹੀਂ ਹੈਗਾ, ਜਿਸ ਕਰਕੇ ਕੋਈ ਵੀ ਸਿਆਸੀ ਪਾਰਟੀ ਖੁੱਲ੍ਹ ਕੇ ਇਸ ਚੀਜ਼ ਦੇ ਖਿਲਾਫ ਜਿਹੜੀ ਨਹੀਂ ਆ ਰਹੀ ਗੀ। ਤੋ ਦੂਸਰਾ, ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਦਾ ਕਿਰਦਾਰ ਇੱਕੋ ਜਿਹਾ, ਜਿਹਦਾ ਵੀ ਰਾਜ ਹੁੰਦਾ ਉਹਦੇ 'ਚ ਲੋਕਾਂ ਨਾਲ ਇਸ ਤਰ੍ਹਾਂ ਹੁੰਦਾ ਹੈਗਾ। ਇਸ ਤਰ੍ਹਾਂ ਕੋਈ ਵੀ ਸਿਆਸੀ ਪਾਰਟੀ ਜਿਹੜੀ ਸੱਤਾ 'ਚ ਆ ਜਾਂ ਵਿਰੋਧੀ ਧਿਰ 'ਚ ਆ, ਉਹ ਖੁੱਲ੍ਹ ਕੇ, ਇੱਕਾ ਦੁੱਕਾ ਬੰਦੇ ਬੋਲੇ ਆ, ਪਰ ਖੁੱਲ੍ਹ ਕੇ ਕੋਈ ਵੀ ਮੈਦਾਨ ਦੇ ਵਿੱਚ ਨਹੀਂ ਆਇਆ।
ਬਈ ਕਿਵੇਂ ਲੱਗਦਾ ਇਨਸਾਫ ਜਿਵੇਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਲਾ ਲਓ, ਪੰਜਾਬ ਪੁਲਿਸ ਦੀ ਮਾੜੀ ਜ਼ਿਆਦਾਤਰ ਨਹੀਂ ਕਰਦੀ, ਆਪਣੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ, ਇਨਸਾਫ ਲਿਆ ਜਾ ਸਕਦਾ?
ਦੇਖੋ, ਜੇ ਲੋਕ ਸੜਕਾਂ ਤੇ ਆ ਜਾਣ, ਅੰਦੋਲਨ ਵਿੱਢ ਦੇਣ, ਤੇ ਫਿਰ ਹਰ ਤਰ੍ਹਾਂ ਦਾ ਇਨਸਾਫ ਲਿਆ ਜਾ ਸਕਦਾ। ਨਹੀਂ ਤਾਂ ਇਸ ਲੁਟੇਰੇ ਪ੍ਰਬੰਧ ਦੀਆਂ ਸੰਸਥਾਵਾਂ, ਪੁਲਿਸ, ਜੇਲ੍ਹਾਂ, ਕਚਹਿਰੀਆਂ, ਇਹਨਾਂ ਨੇ ਇਨਸਾਫ ਨਹੀਂ ਕਰਨਾਗਾ। ਲੋਕ ਮਜਬੂਰ ਕਰ ਦਿੰਦੇ ਇਨਸਾਫ ਵਾਸਤੇ ਤੇ ਇਹ ਲੋਕਾਂ ਤੇ ਨਿਰਭਰ ਕਰਦਾ ਹੈ।
ਬਈ ਇਸ ਚੀਜ਼ ਨੂੰ ਠੱਲ ਕਿਵੇਂ ਪਾ ਸਕਦੀ ਹੈ?
ਇਹ ਠੱਲ ਤਾਂ ਜਿੰਨਾ ਸਮਾਂ ਇਹ ਲੁਟੇਰਾ ਪ੍ਰਬੰਧ ਆ ਇਸ ਤਰ੍ਹਾਂ ਚੱਲੀ ਜਾਣਾ। ਜਦੋਂ ਭਗਤ ਸਰਾਭੇ ਹੋਰੀ ਜਿਸ ਤਰ੍ਹਾਂ ਦਾ ਰਾਜ ਪ੍ਰਬੰਧ ਚਾਹੁੰਦੇ ਸੀ, ਕਿਰਤੀਆਂ ਦਾ ਰਾਜ, ਜਦੋਂ ਉਹ ਹੋਊਗਾ ਉਹਦੇ 'ਚ ਹੀ ਇਹ ਠੱਲ ਜਿਹੜੀ ਪੈ ਸਕਦੀ ਹੈ।
ਹੁਣ ਤਾਂ।